ਹਾਂਜੀ ਦੋਸਤੋ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਥੋਂ ਲੰਘ ਰਹੇ ਸੀ ਇੱਕ ਪਿੰਡ ਤੋਂ ਚਲੋ ਪਿੰਡ ਦਾ ਨਾਮ ਤੇ ਕੀ ਲੈਣਾ ਇੱਕ ਮਹੀਨਾ ਪਹਿਲਾਂ ਜਦੋਂ ਮੈਂ ਇੱਥੋਂ ਲੰਘਿਆ ਸੀ ਤੇ ਆ ਸਾਰੇ ਜਿਹੜੇ ਤੁਸੀਂ ਰੁੱਖ ਵੇਖ ਰਹੇ ਸੀ ਇਹ ਸਾਰੇ ਹਰੇ ਭਰੇ ਸੀ ਬੜੀ ਸੋਹਣੀ ਕੁਦਰਤ ਸੀ ਬੜਾ ਸੋਹਣਾ ਵਾਤਾਵਰਨ ਸੀ ਪਰ ਅੱਜ ਵੇਖ ਕੇ ਮਨ ਰੋ ਰਿਹਾ ਅੱਖਾਂ ਰੋ ਰਹੀਆਂ ਦਿਲ ਰੋ ਰਿਹਾ ਹਰੇ ਭਰੇ ਰੁੱਖ ਸਾੜ ਕੇ ਸਵਾਹ ਕਰਦੇ ਇਹਨਾਂ ਮੂਰਖ ਲੋਕਾਂ ਨੇ ਆ ਜਿਹੜੀ ਸੜਕਾ ਇਹ ਜਾਂਦੀ ਆ ਜੀ ਕੋਹਾਲੀ ਤੋਂ ਖਿਆਲੇ ਪਿੰਡ ਨੂੰ ਆ ਇਧਰ ਪਿੰਡ ਮਾਦੋ ਕੀ ਆ ਉਹ ਸਾਹਮਣੇ ਇਧਰ ਪਿੰਡ ਖਿਆਲਾ ਵਾ ਹਾਈ ਰੱਬਾ ਆ ਵੇਖੋ ਸਾੜ ਕੇ ਸਵਾਹ ਕਰਦੇ ਆਲੋ ਪੁਰ ਜੀ ਬਣੇ ਪਏ ਸਾਰੇ ਰੁੱਖ ਸਾੜ ਕੇ ਸਵਾਹ ਕਰਤੇ ਆ ਜਿੰਨੀ ਜ਼ਮੀਨ ਤੁਸੀਂ ਵੇਖ ਰਹੇ ਹੋ ਇੱਕ ਬੰਦੇ ਦੀ ਜ਼ਮੀਨ ਆ ਜੇ ਇਸ ਬੰਦੇ ਕੋਲ ਇੰਨੀ ਜ਼ਮੀਨ ਆ ਤੇ ਨੇਚਰਲੀ ਗੱਲ ਆ ਵੀ ਇਸ ਬੰਦੇ ਕੋਲ ਇੱਕ ਜਾਂ ਦੋ ਵੱਡੇ ਤੋਂ ਵੱਡੇ ਟਰੈਕਟਰ ਵੀ ਹੋਣਗੇ ਜ਼ਰੂਰ ਪਰ ਲੱਖ ਦੀ ਲਾਣ ਤੋਂ ਉਸ ਬੰਦੇ ਤੇ ਲੱਖ ਲੱਖ ਲਾਣ ਤੋਂ ਉਸ ਬੰਦੇ ਤੇ ਜਿਨੇ ਇੰਨੀ ਹਿੰਮਤ ਨਹੀਂ ਕੀਤੀ ਮੈਂ ਇੱਥੇ ਦੋ ਦੋ ਸਿਆੜ ਲਾਦਾ ਦੋ ਦੋ ਤਿੰਨ ਤਿੰਨ ਸਿਆੜ ਲਾਦਾ ਵੀ ਆ ਰੁੱਖ ਵੀ ਵੱਜ ਜਾਣਗੇ ਤੇ ਜਿਹੜੇ ਇਹਨਾਂ ਰੁੱਖਾਂ ਦੇ ਵਿੱਚ ਆਲਣੇ ਪਏ ਆ ਪੰਛੀਆਂ ਦੇ ਜੀਵ ਜੰਤੂਆਂ ਦੇ ਉਹ ਵੀ ਸੜਨੋਂ ਤੇ ਮਰਨੋਂ ਬਚ ਜਾਣਗੇ ਬੜਾ ਦੁੱਖ ਲੱਗਿਆ ਜੀ ਕਿਰਪਾ ਕਰਕੇ ਮੇਰੀ ਬੇਨਤੀ ਆ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਲਾਂਤਾਂ ਵੀ ਪਾਏ ਹੋਏ ਜੇ ਖੱਟ ਲੋਕਾਂ ਨੂੰ ਵੀ ਜਿਹੜੇ ਕੁਦਰਤ ਨੂੰ ਪਿਆਰ ਨਹੀਂ ਕਰਦੇ ਤੇ ਜਦੋਂ ਕੁਦਰਤ ਆਪਣਾ ਰੰਗ ਦਿਖਾਉਂਦੀ ਆ ਫਿਰ ਰੋਂਦੇ ਆ ਪਿੱਟਦੇ ਆ ਵੀ ਹਾਏ ਰੱਬਾ ਤੂੰ ਕੀ ਕਰਤਾ ਤੇ ਰੱਬ ਹੋਰ ਕਰ ਇਹਨਾਂ ਤੇ ਕੀ ਕਰੇ ਬੜਾ ਦੁੱਖ ਲੱਗਿਆ ਜੀ ਵੇਖ ਕੇ ਆ ਮੈਂ ਜਿੱਥੋਂ ਤੱਕ ਵੀ ਤੁਰਿਆ ਜਾਊਂਗਾ ਜਿੱਥੋਂ ਤੱਕ ਮੇਰੀ ਨਿਗਾਹ ਜਾਂਦੀ ਆ ਸਾਰੇ ਰੁੱਖ ਸਾੜ ਕੇ ਸਵਾਹ ਕੀਤੇ ਆ ਤੁਸੀਂ ਵੇਖ ਸਕਦੇ ਹੋ ਕਾਲੇ ਰੁੱਖ ਹੋਏ ਪਏ ਆ ਟੋਟਲ ਹੀ ਆ ਰੁੱਖ ਸਾਰੇ ਸਾੜੇ ਨੇ ਆ ਵੇਖੋ ਬੇੜਾ ਗਰਕ ਜੇ ਇਹੋ ਜੇ ਲੋਕਾਂ ਦਾ ਕੁਦਰਤ ਨੂੰ ਬਿਲਕੁਲ ਪਿਆਰ ਨਹੀਂ ਕਰਦੇ ਜੇਕਰ ਇੱਥੇ ਦੋ ਦੋ ਦਿਨ ਤਿੰਨ ਤਿੰਨ ਸਿਆੜ ਲਾਏ ਹੁੰਦੇ ਇਹ ਰੁੱਖ ਵੀ ਵਜ ਜਾਣੇ ਸੀ ਤੇ ਹਰਿਆਵਲ ਪੂਰੀ ਰਹਿਣੀ ਸੀ ਕੋਈ ਰਸਤੇ ਤੇ ਰਾਈ ਜਾਂਦਾ ਜਿਹੜਾ ਛਾਵੇਂ ਬਹਿ ਕੇ 10 ਮਿੰਟ ਸੁੱਖ ਦਾ ਸਾਹ ਲੈ ਲੈ ਸਕਦਾ ਸੀ ਪਰ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਮੇਰੀ ਬੇਨਤੀ ਆ ਵੀਰੋ ਵੀਡੀਓ ਨੂੰ ਵਾਤੋਂ ਵਾਤ ਸ਼ੇਅਰ ਕਰ ਦਿਓ ਤੇ ਜਿਹੜੇ ਵੀਰ ਕੁਦਰਤ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਦੇ ਚਰਨਾਂ 'ਚ ਮੇਰੀ ਬੇਨਤੀ ਹੱਥ ਜੋੜ ਕੇ ਆ ਵੀ ਵੀਰੋ ਸਾੜਨ ਵਾਲੇ ਤੇ ਸਾੜੀ ਜਾ ਰਹੇ ਆ ਪਰ ਮੇਰੀ ਬੇਨਤੀ ਆ ਜਿੰਨੇ ਤੁਸੀਂ ਘਰ ਦੇ ਮੈਂਬਰ ਹੋ ਉਹਨੇ ਹੀ ਰੁੱਖ ਲਾ ਦਿਓ ਮੈਂ ਜ਼ਿਆਦਾ ਕੋਈ 150 ਨਹੀਂ ਕਹਿੰਦਾ ਜੇ ਪੰਜ ਮੈਂਬਰ ਜੇ ਤੇ ਪੰਜ-ਪੰਜ ਰੁੱਖ ਲਾ ਦਿਓ ਜੇ 6 ਮੈਂਬਰ ਜੇ 6 ਲਾ ਦਿਓ ਗੁਰੂ ਮਹਾਰਾਜ ਕਿਰਪਾ ਕਰਨਗੇ ਕਦੇ ਵੀ ਕਿਸੇ ਕਿਸਮ ਦੀ ਕੋਈ ਤੋੜ ਨਹੀਂ ਆਊਗੀ ਕਿਉਂਕਿ ਵਾਤਾਵਰਨ ਨੂੰ ਅਸੀਂ ਸਾਰਿਆਂ ਨੇ ਰਲ ਮਿਲ ਕੇ ਬਚਾਉਣਾ ਜੇ ਬਚਾ ਲਾਂਗੇ ਤੇ ਸੁੱਖ ਦਾ ਸਾਹ ਵੀ ਆ ਪਾਣੀ ਵੀ ਸਾਡੇ ਕੋਲ ਵਾਧੂ ਰਹੂਗਾ ਪਸ਼ੂ ਪੰਛੀ ਵੀ ਸਾਡੇ ਕੋਲ ਵਾਧੂ ਰਹਿਣਗੇ ਪਰ ਜੇ ਆਹ ਹਾਲ ਹੋ ਗਿਆ ਵੇਖੋ ਆ ਰੁੱਖ ਸੜੇ ਪਏ ਨੇ ਸਾਰੇ ਆ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਜੇ ਇਹੋ ਹਾਲ ਹੋ ਰਿਹਾ ਜੀਵ ਜੰਤੂ ਤੇ ਸਾਡੇ ਕੋਲ ਕਿੱਥੇ ਰਹਿਣੀ ਪਾਣੀ ਵੀ ਨਹੀਂ ਰਹਿਣਾ ਜੀ ਸਾਡੇ ਕੋਲ ਸਾਫ ਸੁਥਰੀ ਹਵਾ ਵੀ ਨਹੀਂ ਰਹਿਣੀ ਸਾਹ ਲੈਣ ਵਾਸਤੇ ਤੇ ਫਿਰ ਰਗੜੇ ਜਾਵਾਂਗੇ ਕੁਦਰਤ ਨੇ ਆਪਣਾ ਰੰਗ ਦਿਖਾਉਣਾ ਤੇ ਸਾਰੇ ਮਾਰੇ ਜਾਵਾਂਗੇ ਮੇਰੀ ਬੇਨਤੀ ਆ ਵੀਡੀਓ ਨੂੰ ਵੱਤੋਂ ਵੱਦ ਸ਼ੇਅਰ ਕਰਿਓ ਜਿਹੜੇ ਲੋਕ ਇਹੋ ਜੀਆਂ ਕਰਤੂਤਾਂ ਕਰਨ ੜਿਆ ਉਹਨਾਂ ਨੂੰ ਲਾਨਤਾਂ ਪਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ